ਅੱਜ ਕਾਨੂੰਨ ਦੇ ਰਖਵਾਲੇ ਹੀ ਦਸਤਾਰਾਂ ਨੂੰ ਹੱਥ ਪਾਉਣ ਲੱਗ ਗਏ, ਦਸਤਾਰਾਂ ਉਤਾਰਨ ਲੱਗ ਗਏ, ਜਦ ਕਿ ਉਹ ਨੌਜਵਾਨ ਪੀੜਤ ਸੀ, ਆਪਣਾ ਹੱਕ, ਆਪਣੇ ਪੈਸੇ ਮੰਗਣ ਇੱਕ ਟਰੈਵਲ ਏਜੰਟ ਦੇ ਦਫ਼ਤਰ ਵਿੱਚ ਗਏ ਸੀ।
ਇਸੇ ਦਸਤਾਰ ਨੇ ਦੇਸ਼ ਦੀ ਆਜ਼ਾਦੀ ਦੇ ਲਈ ਵੀ ਕੁਰਬਾਨੀਆਂ ਕੀਤੀਆਂ ਤੇ ਹਰ ਇੱਕ ਗਰੀਬ ਮਜਲੂਮ ਦੀ ਰੱਖਿਆ ਵੀ ਕੀਤੀ, ਪਰ ਉਹਦੇ ਨਾਲ ਅੱਜ ਨਫ਼ਰਤ। ਦਸਤਾਰ ਜਿਹੜੀ ਹੈਗੀ ਹੈ, ਇਸ ਤੋਂ ਬਿਨਾਂ ਦੇਸ਼ ਦਾ, ਸੰਸਾਰ ਦਾ ਕੋਈ ਗੁਜ਼ਾਰਾ ਨਹੀਂ, ਕਿਉਂਕਿ ਦਸਤਾਰ ਵਾਲੇ ਹੀ ਹਮੇਸ਼ਾ ਅੱਗੇ ਆ ਕੇ, ਭਾਵੇਂ ਹੁਣ ਹਿਮਾਚਲ ਵਿੱਚ ਹੜ੍ਹ ਆ ਗਏ, ਉੱਥੇ ਵੀ ਡਟਦੇ ਨੇ। ਸੰਸਾਰ ਕੁਰਬਾਨੀਆਂ ਦੀ ਗੱਲ ਹੈ, ਭਾਵੇਂ ਕੋਈ ਬਾਰਡਰਾਂ ਤੇ ਜੰਗ ਹੈ। ਸੋ ਦਸਤਾਰ ਜਿਹੜੀ ਹੈ, ਇਹਨੂੰ ਬਖਸ਼ਿਸ਼ ਗੁਰੂ ਮਹਾਰਾਜ ਦੀ ਹੈ।
ਗ੍ਰਿਫਤਾਰ ਕਰਨਾ ਚਾਹੀਦਾ ਸੀ ਟਰੈਵਲ ਏਜੰਟਾਂ ਨੂੰ, ਕਿਹਨਾਂ ਠੱਗੀ ਕੀਤੀ ਨੇ ਲੋਕਾਂ ਨਾਲ, ਉਲਟਾ ਗ੍ਰਿਫਤਾਰ ਕੀਤਾ ਜਾ ਰਿਹਾ ਪੀੜਤ ਲੋਕਾਂ ਨੂੰ।
ਭਾਨੇ ਸਿੱਧੂ ਵਰਗੇ ਕਈ ਸਮਾਜ ਸੇਵੀ ਨੇ, ਚਲੋ ਲੋਕਾਂ ਦੀ ਮਦਦ ਲਈ ਉਹਨਾਂ ਨੇ ਟੀਮਾਂ ਬਣਾਈਆਂ, ਤਾਂ ਉਹਨਾਂ ਨੂੰ ਤਾਂ ਕਿਹਾ ਜਾਂਦਾ ਤੁਸੀਂ ਕਾਨੂੰਨ ਹੱਥ ਵਿੱਚ ਲੈਂਦੇ ਆ, ਤੁਸੀਂ ਕਿਉਂ ਆਉਂਦੇ ਭਾਈ, ਫਿਰ ਤੁਸੀਂ ਕਰ ਦਿਓ ਮਸਲੇ ਹੱਲ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੀ ਧਰਤੀ ਦੇ ਉੱਤੇ ਆਜ਼ਾਦੀ ਦਿਵਾਉਣ ਵਾਲੇ ਉਹਨਾਂ ਯੋਧਿਆਂ ਦੀ ਬਹੁਤ ਵੱਡੀ ਕੁਰਬਾਨੀ ਹੈ। ਇਸ ਨੂੰ ਲੈ ਕੇ ਗੁਰੂਆਂ ਨੇ ਵੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਤੇ ਇੱਕ ਸਿੱਖ ਧਰਮ ਸਾਜਿਆ ਸੀ, ਜੋ ਕਿ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ, ਦੂਜੇ ਪਾਸੇ ਜ਼ੁਲਮ ਦੇ ਖਿਲਾਫ ਲੜਨ ਵਾਲੇ ਯੋਧੇ ਗੁਰੂ ਸਿੰਘ ਮਹਾਰਾਜ ਨੇ ਪੈਦਾ ਕੀਤੇ ਸੀ। ਤਾਂ ਇਸ ਨੂੰ ਲੈ ਕੇ ਦਸਤਾਰ ਦਾ ਰੁਤਬਾ ਬਹੁਤ ਵੱਡਾ ਹੈ, ਪਰ ਇਸ ਦਸਤਾਰ ਨੂੰ ਕਈ ਲੋਕ ਟਾਰਗੇਟ ਕਰ ਰਹੇ ਨੇ, ਦਸਤਾਰ ਦੇ ਉੱਤੇ ਹਮਲਾ ਕਰ ਰਹੇ ਨੇ, ਸਿੱਖ ਧਰਮ ਦੇ ਉੱਤੇ ਹਮਲਾ ਹੋ ਰਿਹਾ ਹੈ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਪਿਛਲੇ ਦਿਨ ਤੁਸੀਂ ਦੇਖੀਆਂ ਹੋਣਗੀਆਂ, ਪਰ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਜਦੋਂ ਪੀੜਤ ਲੋਕ ਆਪਣੇ ਪੈਸੇ ਲੈਣ ਵਾਸਤੇ ਉਸ ਦਫ਼ਤਰ ਜਾਂਦੇ ਨੇ, ਤਾਂ ਉਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਜੋ ਟਰੈਵਲ ਏਜੰਟ ਹੈ ਮੌਕੇ ਤੇ ਪੁਲਿਸ ਨੂੰ ਸੱਦ ਲੈਂਦਾ ਹੈ। ਪੁਲਿਸ ਨੂੰ ਸੱਦ ਕੇ ਉਸ ਤੋਂ ਬਾਅਦ ਜਾ ਕੇ ਦੱਸਿਆ ਕਿ ਪੁਲਿਸ ਮੁਲਾਜ਼ਮਾਂ ਨੇ ਨੌਜਵਾਨ ਦੀ ਦਸਤਾਰ ਉਤਾਰੀ, ਜਿਸ ਤੋਂ ਬਾਅਦ ਜਾ ਕੇ ਮਾਮਲਾ ਭਖਿਆ, ਨੌਜਵਾਨਾਂ ਨੂੰ ਅਰੈਸਟ ਕਰਕੇ ਵੀ ਜਿਹੜੀ ਪੁਲਿਸ ਥਾਣੇ ਲੈ ਗਈ ਸੀ। ਪਰ ਜੋ ਨੌਜਵਾਨਾਂ ਦਾ ਵਿਰੋਧ ਹੋਇਆ, ਸਿੱਖ ਜਥੇਬੰਦੀ ਦਾ ਵਿਰੋਧ ਹੋਇਆ, ਉਸ ਤੋਂ ਬਾਅਦ ਜਾ ਕੇ ਉਸ ਪੁਲਿਸ ਅਫਸਰ ਨੂੰ ਸਸਪੈਂਡ ਕਰ ਦਿੱਤਾ। ਪਰ ਇਹ ਬਾਰ-ਬਾਰ ਦਸਤਾਰਾਂ ਦੇ ਉੱਤੇ ਹਮਲੇ ਕਿਉਂ ਹੋ ਰਹੇ ਨੇ, ਇਸ ਨੂੰ ਲੈ ਕੇ ਰਵਿੰਦਰ ਸਿੰਘ ਜੀ ਸਾਡੇ ਨਾਲ ਨੇ। ਰਵਿੰਦਰ ਜੀ, ਪਹਿਲਾ ਮਾਮਲਾ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਪਹਿਲੀ ਵਾਰ ਦਸਤਾਰ ਇਸ ਤਰੀਕੇ ਨਾਲ ਉਤਰੀ ਹੈ, ਪਹਿਲਾਂ ਵੀ ਬਹੁਤ ਵਾਰ ਦਸਤਾਰਾਂ ਉਤਰੀਆਂ ਨੇ, ਪਰ ਹੁਣ ਜਿਨ੍ਹਾਂ ਦਸਤਾਰਾਂ ਵਾਸਤੇ ਰਾਖੀ ਕਾਨੂੰਨ ਨੇ ਕਰਨੀ ਸੀ, ਪਰ ਅੱਜ ਕਾਨੂੰਨ ਦੇ ਰਖਵਾਲੇ ਹੀ ਦਸਤਾਰਾਂ ਨੂੰ ਹੱਥ ਪਾਉਣ ਲੱਗ ਗਏ, ਦਸਤਾਰਾਂ ਉਤਾਰਨ ਲੱਗ ਗਏ, ਜਦ ਕਿ ਉਹ ਨੌਜਵਾਨ ਪੀੜਤ ਸੀ, ਆਪਣਾ ਹੱਕ, ਆਪਣੇ ਪੈਸੇ ਮੰਗਣ ਇੱਕ ਟਰੈਵਲ ਏਜੰਟ ਦੇ ਦਫ਼ਤਰ ਵਿੱਚ ਗਏ ਸੀ।
ਦੇਖੋ ਤੇ ਜੀ, ਜਿਹੜੇ ਦਸਤਾਰ ਦਾ ਮਸਲਾ ਹੈ, ਦਸਤਾਰ ਸ਼ਾਨ ਬਖਸ਼ੀ ਹੈ ਸਤਿਗੁਰਾਂ ਨੇ ਸਿੱਖ ਨੂੰ। ਇਸੇ ਦਸਤਾਰ ਨੇ ਦੇਸ਼ ਦੀ ਆਜ਼ਾਦੀ ਦੇ ਲਈ ਵੀ ਕੁਰਬਾਨੀਆਂ ਕੀਤੀਆਂ ਤੇ ਹਰ ਇੱਕ ਗਰੀਬ ਮਜਲੂਮ ਦੀ ਰੱਖਿਆ ਵੀ ਕੀਤੀ, ਪਰ ਉਹਦੇ ਨਾਲ ਅੱਜ ਨਫ਼ਰਤ। ਆਮ ਅਸੀਂ ਫਿਰਕੂਪਣ ਦੇ ਅਧੀਨ ਤਾਂ ਉਹ ਲਿਆਏ ਰਹੇ ਨੇ, ਇੱਥੋਂ ਤੱਕ ਕਿ ਸਰਕਾਰਾਂ ਵੀ ਨਫ਼ਰਤ ਕਰਦੀਆਂ ਨੇ। ਆ ਪਿੱਛੇ ਜਿਹੇ ਤੁਸੀਂ ਇੱਕ ਸਰਦਾਰ ਜੀ ਫਿਲਮ ਆਈ ਸੀ, ਉਹ ਫਿਲਮ ਕਿਉਂ ਰੋਕੀ ਗਈ, ਇਸ ਦੇ ਪਿੱਛੇ ਦਾ ਵੀ ਕਾਰਨ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਕਿਉਂਕਿ ਉੱਥੇ ਨਫ਼ਰਤ ਕਲਾਕਾਰਾਂ ਦੇ ਵਿੱਚ ਤਾਂ ਕੋਈ ਹੋਣੀ ਨਹੀਂ ਚਾਹੀਦੀ। ਖਿਡਾਰੀ ਵੀ ਆਮ ਸਭ ਦੇਸ਼ਾਂ ਦੇ ਖੇਡਦੇ ਨੇ, ਇਹ ਨੀਤੀਆਂ ਵੱਖ ਨੇ, ਪਰ ਆਮ ਜਦੋਂ ਕੋਈ ਫਿਰਕਾ ਪ੍ਰਸਤੀ ਅਧੀਨ ਅਜਿਹਾ ਕਰਦਾ ਉਹਦਾ ਵਿਰੋਧ ਹੁੰਦਾ। ਪਰ ਜਿਹੜਾ ਚੰਡੀਗੜ੍ਹ ਪਿਛਲੇ ਦਿਨੀ ਹੁਣ ਹੋਇਆ ਕੱਲ੍ਹ, ਇੱਕ ਜਿਹੜੇ ਕਾਨੂੰਨ ਦੇ ਰਖਵਾਲੇ ਨੇ ਉਹਨਾਂ ਨੂੰ ਤਾਂ ਜਦੋਂ ਇਹ ਪਾਠ ਪੜ੍ਹਾਇਆ ਜਾਂਦਾ ਕਿ ਉਹ ਭਾਵੇਂ ਅੰਦਰੋਂ ਆਪਣੇ ਕਿਧਰੇ ਵੀ ਜੁੜੇ ਨੇ, ਪਰ ਉਹ ਫਿਰਕਾ ਪ੍ਰਸਤ ਨਾ ਹੋ ਕੇ ਧਰਮ ਨਿਰਪੱਖ ਹੋ ਕੇ ਸਾਰਿਆਂ ਨਾਲ ਇੱਕ ਤਰ੍ਹਾਂ ਦਾ ਵਿਹਾਰ ਉਹਨਾਂ ਨੇ ਕਰਨਾ, ਆਪਣੀ ਡਿਊਟੀ ਨਿਭਾਉਣੀ ਸਾਰਿਆਂ ਲਈ ਇੱਕ ਜੀ। ਉਹ ਵੀ ਅੰਦਰ ਕਿਤੇ ਨਾ ਕਿਤੇ ਮਾਨਸਿਕਤਾ ਪਾਲੀ ਬੈਠੇ ਨੇ। ਉਹ ਸਿੱਧਾ ਆਉਂਦਾ ਕਿਉਂਕਿ ਉਹ ਉੱਥੇ ਪੈਸੇ ਮੰਗਣ ਆਏ ਨੇ ਏਜੰਟਾਂ ਤੋਂ ਆਪਣੇ, ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉੱਧਰ ਪੱਖ ਪੂਰਦਾ ਹੋਇਆ ਸਿੱਧਾ ਹੀ ਆ ਕੇ ਉਹਦੇ ਦਸਤਾਰ ਨੂੰ ਹੱਥ ਪਾਉਂਦਾ ਏ। ਅਜੇ ਵੀ ਕਾਰਵਾਈ ਮਾਮੂਲੀ ਹੈ, ਇੱਕ ਸਸਪੈਂਡ ਕਰਕੇ ਸਾਰ ਦੇਣਾ। ਸੋ ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਜਿਹੜੀ ਮਾਨਸਿਕਤਾ ਹੈ ਉਹ ਸਾਫ਼ ਝਲਕਦੀ ਹੈ ਕਿ ਖੁਦ ਸਰਕਾਰਾਂ ਨੂੰ ਤਾਂ ਰੋਕਣਾ ਚਾਹੀਦਾ ਅਜਿਹਾ ਕਰਨ ਵਾਲਿਆਂ ਨੂੰ, ਉਧਰ ਖੁਦ ਅਜਿਹਾ ਹੋ ਰਿਹਾ, ਫਿਰ ਕੌਣ ਰਾਖਾ ਹੋਵੇਗਾ? ਦਸਤਾਰ ਜਿਹੜੀ ਹੈਗੀ ਹੈ ਇਸ ਤੋਂ ਬਿਨਾਂ ਦੇਸ਼ ਦਾ ਸੰਸਾਰ ਦਾ ਕੋਈ ਗੁਜ਼ਾਰਾ ਨਹੀਂ, ਕਿਉਂਕਿ ਦਸਤਾਰ ਵਾਲੇ ਹੀ ਹਮੇਸ਼ਾ ਅੱਗੇ ਆ ਕੇ, ਭਾਵੇਂ ਹੁਣ ਹਿਮਾਚਲ ਵਿੱਚ ਹੜ੍ਹ ਆ ਗਏ ਉੱਥੇ ਵੀ ਡਟਦੇ ਨੇ, ਸੰਸਾਰ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਸੁਨਾਮੀ ਆ ਗਈ ਹੈ, ਭਾਵੇਂ ਕੋਈ ਹੋਰ ਕੁਰਬਾਨੀਆਂ ਦੀ ਗੱਲ ਹੈ, ਭਾਵੇਂ ਕੋਈ ਬਾਰਡਰਾਂ 'ਤੇ ਜੰਗ ਹੈ। ਸੋ ਦਸਤਾਰ ਜਿਹੜੀ ਹੈ ਇਹਨੂੰ ਬਖਸ਼ਿਸ਼ ਗੁਰੂ ਮਹਾਰਾਜ ਦੀ ਹੈ।
ਅੱਛਾ, ਜਿਸ ਤਰੀਕੇ ਨਾਲ ਟਰੈਵਲ ਏਜੰਟਾਂ ਦੇ ਦਫ਼ਤਰ ਖੁੱਲ੍ਹਦੇ ਜਾ ਰਹੇ ਨੇ, ਠੱਗੀਆਂ ਦੇ ਲੋਕ ਸ਼ਿਕਾਰ ਹੋ ਰਹੇ ਨੇ, ਨਾ ਤਾਂ ਹੁਣ ਆਮ ਬੰਦੇ ਨੂੰ ਇਹ ਪਤਾ ਲੱਗਦਾ ਕਿ ਅਸਲੀ ਕੌਣ ਹੈ, ਨਕਲੀ ਕੌਣ ਹੈ, ਜਾਂ ਫਿਰ ਫਰਾਡ ਕੌਣ ਹੈ, ਸੱਚਾਈ ਵਾਲਾ ਕੌਣ ਹੈ। ਲੋਕ ਤਾਂ ਫੋਨਾਂ ਦੇ ਉੱਤੇ, ਟੀਵੀਆਂ ਉੱਤੇ ਐਡ ਦੇਖ ਕੇ ਫਸ ਜਾਂਦੇ ਨੇ, ਪਰ ਕਿਆ ਲੱਗਦਾ ਕਿ ਜਿਹੜੇ ਲੋਕ ਜਦੋਂ ਪੈਸੇ ਦਿੰਦੇ ਨੇ ਉਸ ਸਮੇਂ ਤਾਂ ਕੋਈ ਗੱਲਬਾਤ ਜਾਂ ਇਨਕੁਆਇਰੀ ਨਹੀਂ ਕਰਦੇ, ਉਸ ਤੋਂ ਬਾਅਦ ਜਾ ਕੇ ਜਦੋਂ ਪੈਸੇ ਫਸ ਜਾਂਦੇ ਨੇ ਫਿਰ ਜਥੇਬੰਦੀਆਂ ਕੋਲ ਜਾਂ ਫਿਰ ਭਾਨਾ ਸਿੱਧੂ ਵਰਗੇ ਨੌਜਵਾਨਾਂ ਕੋਲ ਪਹੁੰਚ ਜਾਂਦੇ ਨੇ। ਕਿਆ ਲੱਗਦਾ ਕਿ ਪਹਿਲਾਂ ਕਿਉਂ ਨਹੀਂ ਇਨਕੁਆਇਰੀ ਕਰਦੇ ਲੋਕ?
ਦੇਖੋ, ਜਿੰਨਾ ਕੁ ਆਪਣਾ ਖੇਤਰ ਹੈ, ਆਪਾਂ ਦੇਖਿਆ ਇਹ ਕਈ ਬੰਦੇ ਫਰੀ ਤੇ ਉਹਨਾਂ ਨੇ ਪ੍ਰਾਪਰਟੀ ਡੀਲਰੀ ਕੰਮ ਚਲਾ ਲਿਆ, ਉਹ ਵੀ ਘਟ ਗਿਆ। ਤਾਂ ਬਹੁਤ ਅਜਿਹੇ ਜਿਵੇਂ ਤੁਸੀਂ ਦੱਸਿਆ ਕਿ ਇੱਕ ਦੁਕਾਨਾਂ ਹੀ ਖੋਲ੍ਹ ਲਈਆਂ, ਆਪਣੇ ਸਾਹਮਣੇ ਆਇਆ ਕਿ ਬਹੁਤ ਅਸੀਂ ਉਹਨਾਂ ਨੂੰ ਜਾਣਦੇ ਕਈਆਂ ਨੂੰ, ਉਹਨਾਂ ਨੇ ਇਮੀਗ੍ਰੇਸ਼ਨ ਦੇ ਦਫ਼ਤਰ ਖੋਲ੍ਹ ਲਏ ਅਤੇ ਗਾਹਕਾਂ ਨੂੰ ਲੋਕਾਂ ਨੂੰ ਫਸਾਉਣਾ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ
ਅਤੇ ਪਹਿਲੀ ਗੱਲ ਇਹ ਵੀ ਹੈ, ਜ਼ਿਆਦਾਤਰ ਅੱਜ ਕੱਲ੍ਹ ਐਡ ਕਰਦੇ ਨੇ ਚੈਨਲਾਂ 'ਤੇ, ਲੋਕ ਫਸ ਵੀ ਜਾਂਦੇ ਨੇ। ਪਰ ਉਸ ਤੋਂ ਬਿਨਾਂ ਜੇਕਰ ਗੱਲ ਕਰੀਏ ਤਾਂ ਮੈਂ ਹੁਣ ਇੱਥੇ ਕਿਉਂਕਿ ਹਲੇ ਮਾਮਲੇ ਵਿਚਾਰ ਅਧੀਨ ਹੈ, ਕੁਛ ਖਾਸ ਸਾਡੇ ਨੇੜੇ ਦੇ ਸੱਜਣ ਉੱਥੇ ਕੋਈ ਖਾਸ ਸਾਡੇ ਆਪਣੇ ਬੰਦਿਆਂ ਨੇ ਉਹਨਾਂ ਦੇ ਕੋਲ ਗੱਲਬਾਤ ਕੀਤੀ, ਜਦੋਂ ਪੈਸਾ ਲੈਣਾ ਸੀ ਗੱਲ ਕੀਤੀ ਤਾਂ ਸਾਨੂੰ ਵੀ ਖੁਦ ਬੁਲਾਇਆ ਵੀ ਇਹਨਾਂ ਦੇ ਸਾਹਮਣੇ ਗੱਲ ਹੋਵੇ। ਅਸੀਂ ਆਪਣੇ ਮਿੱਤਰ ਪਿਆਰਿਆਂ ਨੂੰ ਹੋਰ ਨੂੰ ਵੀ ਲੈ ਕੇ ਗਏ, ਉਸਨੇ ਪਹਿਲਾਂ ਪੈਸਾ ਵੀ ਲੈ ਲਿਆ, ਹੁਣ ਉਹ ਬੱਚੇ ਦੋਨੇ ਬਾਹਰ ਵੀ ਨਹੀਂ ਭੇਜੇ ਅਤੇ ਹੁਣ ਪੈਸਾ ਵੀ ਨਹੀਂ ਦੇ ਰਿਹਾ। ਜੇ ਅਸੀਂ ਵੀ ਫੋਨ ਕਰਦੇ ਉਹ ਸਾਨੂੰ ਲੈ ਕੇ ਜਾਂਦੇ, ਹਾਂ ਵੀਰ ਜੀ ਤੁਹਾਡੇ ਕਹੇ 'ਤੇ ਬਸ ਮੇਰੇ ਆਉਣੇ ਸੀ ਪਰ ਮੈਂ ਅੱਜ ਕਰਦਾ ਕੱਲ੍ਹ ਕਰਦਾ, ਇੱਕ ਸਾਲ ਇੱਦਾਂ ਹੀ ਹੋ ਗਿਆ। ਸੋ ਇਹ 'ਤੇ ਪਾਬੰਦੀ ਲਗਾ ਦੇਣੀ ਚਾਹੀਦੀ ਹੈ ਬਿਲਕੁਲ। ਇਹ ਰੁਜ਼ਗਾਰ ਕੋਈ ਨਹੀਂ ਹੈ, ਇਹ ਤਾਂ ਠੱਗੀ ਹੋ ਰਹੀ ਹੈ। ਆਪਣੇ ਪੱਧਰ 'ਤੇ ਆਈਲੈਟਸ ਕਰਾਉਣ ਸਕੂਲਾਂ ਦੇ ਵਿੱਚ, ਜੇਕਰ ਕਿਸੇ ਨੇ ਬਾਹਰ ਜਾਣਾ ਆਪਣੇ ਆਧਾਰ 'ਤੇ ਉਹ ਬਾਹਰ ਜਾਣ। ਸੋ ਇਹਨਾਂ ਨੂੰ ਗੱਲ ਤਾਂ ਇਹ ਹੈ ਕਿ ਉਹੀ ਜਿਹੜੀ ਭ੍ਰਿਸ਼ਟਾਚਾਰ ਦਾ ਬੋਲਬਾਲਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ।
ਕਿ ਜੇ ਲੋਕ ਹੱਕ ਵੀ ਮੰਗਣ ਜਾਂਦੇ ਨੇ ਤਾਂ ਉਹ ਪਹਿਲਾਂ ਹੀ ਆਪਣੀ ਮਿਲੀ ਭੁਗਤ ਕਰ ਲੈਂਦੇ ਨੇ, ਉਲਟਾ ਪ੍ਰਸ਼ਾਸਨ ਵੱਲੋਂ ਮਦਦ ਉਹਨਾਂ ਦੀ ਕੀਤੀ ਜਾ ਰਹੀ ਹੈ ਪੈਸੇ ਦਿਵਾਉਣ ਦੀ ਥਾਂ।
ਹੂੰ ਹਾਂ, ਲੱਗਦਾ ਕਿ ਗ੍ਰਿਫਤਾਰ ਕਰਨਾ ਚਾਹੀਦਾ ਸੀ ਟਰੈਵਲ ਏਜੰਟਾਂ ਨੂੰ ਕਿ ਉਹਨਾਂ ਠੱਗੀ ਕੀਤੀ ਨੇ ਲੋਕਾਂ ਨਾਲ, ਉਲਟਾ ਗ੍ਰਿਫਤਾਰ ਕੀਤਾ ਜਾ ਰਿਹਾ ਪੀੜਤ ਲੋਕਾਂ ਨੂੰ।
ਉਹੀ ਗੱਲ ਹੈ, ਜੇ ਹੁਣ ਲੋਕ ਨਹੀਂ ਕਿਸੇ ਦੀ ਬਾਹ ਚੱਲਦੀ, ਇਕੱਲਾ ਜਾਂਦਾ, ਤਾਂ ਅੱਜ ਭਾਨੇ ਸਿੱਧੂ ਵਰਗੇ ਕਈ ਸਮਾਜ ਸੇਵੀ ਨੇ, ਚਲੋ ਲੋਕਾਂ ਦੀ ਮਦਦ ਲਈ ਉਹਨਾਂ ਨੇ ਟੀਮਾਂ ਬਣਾਈਆਂ, ਤਾਂ ਉਹਨਾਂ ਨੂੰ ਤਾਂ ਕਿਹਾ ਜਾਂਦਾ ਤੁਸੀਂ ਕਾਨੂੰਨ ਹੱਥ ਵਿੱਚ ਲੈਂਦੇ ਆ, ਤੁਸੀਂ ਕਿਉਂ ਆਉਂਦੇ ਭਾਈ, ਫਿਰ ਤੁਸੀਂ ਕਰ ਦਿਓ ਮਸਲੇ ਹੱਲ।
ਹੂੰ ਹੂੰ
ਸੋ ਆ ਹੁਣ ਵੀ ਬੀਤੇ ਦਿਨ ਦੀ ਗੱਲ ਹੈ, ਇੱਕ ਅੰਧਹੇੜੀ ਤੋਂ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਪੈਸਾ ਇੱਕ ਲੱਖ ਪਹਿਲਾਂ ਤੋਂ ਕਹਿੰਦਾ ਮੈਂ ਚਾਲੀ ਹਜ਼ਾਰ ਮੋੜਾਂਗਾ।
ਹੂੰ ਹਾਂ
ਅਸੀਂ ਫੋਨ 'ਤੇ ਗੱਲ ਕੀਤੀ ਅਤੇ ਹੋਰ ਬੰਦੇ ਵੀ ਗਏ ਵੀ ਤਾਂ ਭਾਈ ਮੁਸ਼ਕਲ ਹੋਵੇਗਾ, ਫਿਰ ਰਿਪੋਰਟ ਦਰਜ ਹੋਵੇਗੀ, ਇੱਥੇ ਧਰਨਾ ਲੱਗੇਗਾ।
ਹੂੰ
ਫਿਰ ਉਹ ਸੱਠ ਸੱਤਰ ਹਜ਼ਾਰ 'ਤੇ ਆ ਗਿਆ, ਤਾਂ ਜਾ ਕੇ ਕੋਈ ਚੈੱਕ ਦਿੱਤਾ, ਤਾਂ ਅਗਲੇ ਦਿਨਾਂ ਦੇ ਪੈਸਿਆਂ ਦੀ ਗੱਲ ਕੀਤੀ ਹੈ, ਉਹ ਦੇਣੇ ਨਹੀਂ ਦੇਣੇ। ਸੋ ਅਗਲਾ ਤਾਂ ਦੇਖੋ ਖੂਨ ਪਸੀਨੇ ਦੀ ਕਮਾਈ ਆਪਣਾ ਸਾਰਾ ਕੁਝ ਵੇਚ ਵੱਟ ਕੇ ਉੱਥੇ ਲਗਾਉਂਦਾ ਏ, ਇਹ ਉਲਟਾ ਉਹਨਾਂ ਨਾਲ ਠੱਗੀ ਕਰ ਜਾਂਦੇ ਨੇ, ਸੁਣਵਾਈ ਕਿਧਰੇ ਹੈ ਨਹੀਂ। ਸੋ ਇਸ 'ਤੇ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਜਿਹੜੇ ਅੱਜ ਤਾਂ ਤੁਸੀਂ ਦੋ ਇਹ ਮੁੱਦਾ ਛੂਹਿਆ ਕਿ ਇੱਕ ਤਾਂ ਦਸਤਾਰ ਦੀ ਗੱਲ ਅਤੇ ਦੂਜਾ ਇਹ ਜਿਹੜਾ ਇਮੀਗ੍ਰੇਸ਼ਨ ਦੇ ਨਾਂ 'ਤੇ ਠੱਗੀ ਹੋ ਰਹੀ ਹੈ।
ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਹੁਣ ਚੰਡੀਗੜ੍ਹ ਪੁਲਿਸ ਨੇ ਕੰਮ ਕੀਤਾ ਹੈ, ਤਾਂ ਕਈ ਲੱਗਦਾ ਕਿ ਪੁਲਿਸ ਦੀ ਵਰਦੀ 'ਚ ਜ਼ਾਲਮ ਨੇ ਲੋਕ ਜਿਹੜੇ ਇਸ ਤਰੀਕੇ ਧਰਮਾਂ ਨੂੰ ਟਾਰਗੇਟ ਕਰ ਰਹੇ ਨੇ।
ਬਿਲਕੁਲ ਜੀ, ਦੇਖੋ ਚੰਡੀਗੜ੍ਹ ਵੀ ਅਜਿਹੇ ਮਾਮਲੇ ਹੋਏ ਨੇ, ਆ ਪਹਿਲਾਂ ਦਿੱਲੀ ਵਿੱਚ ਵੀ ਹੋਇਆ, ਉੱਤਰਾਖੰਡ ਵਿੱਚ ਵੀ ਹੋਇਆ, ਪੰਜਾਬ ਵਿੱਚ ਵੀ ਆਮ ਹੁੰਦੇ ਨੇ। ਸੋ ਬਹੁਤ ਕੁਝ ਜੋ ਅਜਿਹਾ ਵਾਪਰ ਰਿਹਾ, ਜਿੱਥੇ ਇੱਕ ਤਾਂ ਧਰਮਾਂ ਨੂੰ ਤਾਂ ਟਾਰਗੇਟ ਹੈ ਹੀ ਹੈ ਅਤੇ ਜ਼ੁਲਮ ਦਾ ਅੱਜ ਜਿੰਨੀ, ਕਿਉਂਕਿ ਸਭ ਕੁਛ ਜਦੋਂ ਕਾਨੂੰਨ ਬਣ ਗਿਆ, ਆਮ ਬੰਦਾ ਵੀ, ਸਿਵਲੀਅਨ ਵੀ, ਪੁਲਿਸ ਵੀ, ਪ੍ਰਸ਼ਾਸਨ ਵੀ, ਸਾਰਾ ਕਾਨੂੰਨ ਦੇ ਅਧੀਨ ਹੈ।
ਹੂੰ ਹੂੰ
ਆ ਤੁਸੀਂ ਹੁਣ ਪਿੱਛ ਪਿੱਛੇ ਨਹੀਂ ਦੇਖ ਰਹੇ, ਕਿਸੇ ਵੱਡੇ 'ਤੇ ਕੋਈ ਹਮਲਾ ਹੋ ਗਿਆ, ਦਿਖਾਉਣ ਨੂੰ ਘਰ ਤੋਂ ਚੱਕ ਕੇ ਮੁੰਡੇ ਮਾਰ ਕੇ ਐਨਕਾਊਂਟਰ ਬਣਾ ਦਿੰਦੇ ਨੇ।
ਹੂੰ ਹੂੰ
ਕਿਹਨੇ ਹੱਕ ਦਿੱਤਾ? ਠੀਕ ਹੈ ਕਿ ਅਗਰ ਤੁਸੀਂ ਕੋਈ ਗਲਤੀ ਵੀ ਕਰਦੇ ਆ, ਅੱਜ ਦਿਖਾ ਰਹੇ ਸੀ ਟੀ ਵੀ ਚੈਨਲ 'ਤੇ, ਕੋਈ ਹੈਲਮਟ ਨਹੀਂ ਸੀ, ਜਾ ਰਹੇ ਸਵੇਰੇ, ਉਹਨਾਂ ਨੂੰ ਡੰਡੇ ਲੈ ਕੇ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ
ਅਤੇ ਪੁਲਿਸ ਨੂੰ ਇਹ ਅਧਿਕਾਰ ਬਿਲਕੁਲ ਨਹੀਂ ਹੈਗਾ, ਕਿਸੇ ਦਾ ਵੀ ਕੋਈ ਕਸੂਰ ਹੈਗਾ ਉਹ ਤੋਂ ਕੁਝ ਪ੍ਰਾਪਤ ਨਹੀਂ ਕਰਨਾ।
ਹੂੰ
ਅਗਰ ਤੁਹਾਨੂੰ ਪਤਾ ਵੀ ਹਾਂ ਪੱਕਾ ਹੀ ਦੋਸ਼ੀ ਹੈ ਤਾਂ ਰਿਮਾਂਡ ਲਿਆ ਜਾ ਸਕਦਾ, ਨਹੀਂ ਤਾਂ ਤੁਸੀਂ ਸਿਰਫ ਤੇ ਸਿਰਫ ਉਹਨੂੰ ਕਾਨੂੰਨ ਦੇ ਹਵਾਲੇ ਕਰਨਾ ਕੇਸ ਕਰਕੇ, ਤੁਹਾਡਾ ਅਧਿਕਾਰ ਨਹੀਂ ਹੈਗਾ।
ਹੂੰ
ਕਾਨੂੰਨ ਉਹਨੂੰ ਬਣਦੀ ਸਜ਼ਾ ਕਾਨੂੰਨ ਦੇਵੇਗਾ, ਤੁਹਾਡੇ ਆਪਣੇ ਹੱਥ ਜੋ ਇਹ ਖੁੱਲ੍ਹ ਦਿੱਤੀ ਹੈ ਸਰਕਾਰਾਂ ਨੇ, ਇਹ ਕਿਤੇ ਨਾ ਕਿਤੇ ਲੋਕਾਂ ਨੂੰ ਤਾਂ ਆਪਣੇ ਬੀਜੇ ਹੋਏ ਕੰਡੇ ਚੁਗਣੇ ਪੈ ਹੀ ਰਹੇ ਨੇ, ਪਰ ਸਰਕਾਰਾਂ ਲਈ ਵੀ ਇਹ ਉਲਟ ਹੋਵੇਗਾ ਕਿ ਸਰਕਾਰਾਂ ਦੇ ਨਾਲੇ ਜਿਹੜੇ ਜਦੋਂ ਜਨਤਾ ਨਾਰਾਜ਼ ਹੋ ਜਾਂਦੀ ਹੈ ਫਿਰ ਬਹੁਤ ਤਬਦੀਲੀਆਂ ਆਉਂਦੀਆਂ ਨੇ।
ਹੂੰ
ਇਸ ਲਈ ਇਹਨਾਂ ਨੂੰ ਇਸ ਗੱਲ ਬਾਰੇ ਸੋਚਣਾ ਪਵੇਗਾ।
ਪਰ ਦੂਜੇ ਟਰੈਵਲ ਏਜੰਟ ਵੀ ਇਹ ਕਹਿਣਗੇ ਕਿ ਅਸੀਂ ਕਿਹੜਾ ਸੱਦਾ ਦਿੱਤਾ ਸੀ, ਸਾਡੇ ਕੋਲ ਆਪ ਆਏ ਚੱਲ ਕੇ ਬੰਦੇ। ਨੌਜਵਾਨ ਕਿਉਂ ਨਹੀਂ ਸਮਝਦੇ ਇਹ ਗੱਲ ਕਿ ਸਾਡੀ ਠੱਗੀ ਹੋ ਜਾਣੀ ਹੈ, ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਬਾਹਰ ਅਸੀਂ ਜਾ ਰਹੇ ਹਾਂ, ਇੱਥੇ ਰੁਜ਼ਗਾਰ ਖੋਲ੍ਹ ਲਈਏ। ਕਈ ਲੋਕਾਂ ਦਾ ਤੁਸੀਂ ਦੇਖਿਆ ਕਿ ਅਸੀਂ ਕੜ੍ਹੀ ਚਾਵਲ ਵੇਚ ਕੇ ਹੀ ਉਹ ਬੰਦਾ ਅੱਜ ਰੈਸਟੋਰੈਂਟ ਖੋਲ੍ਹ ਕੇ ਬੈਠ ਗਿਆ।
ਦੇਖੋ, ਇੱਕ ਤਾਂ ਬਾਹਰ ਦੀ ਹੋੜ ਹੈ, ਉਰੇ ਇੱਥੇ ਆ ਕੇ ਪ੍ਰਵਾਸੀ ਕੰਮ ਕਰ ਰਹੇ ਨੇ, ਉਹਨਾਂ ਨੂੰ ਇਹ ਹੈ, ਆਪਣੇ ਕਈ ਸ਼ਰਮ ਮੰਨਦੇ ਜਾਂ ਕਹਿੰਦੇ ਵੀ ਅੱਜ ਦੋ ਹਜ਼ਾਰ ਦਿਹਾੜੀ ਬਣੀ, ਉੱਥੇ ਮੈਨੂੰ ਦਸ ਹਜ਼ਾਰ ਬਣੇਗਾ।
ਹੂੰ ਹੂੰ ਹੂੰ
ਉਹ ਭਾਈ ਤੂੰ ਉੱਥੇ ਆਪਣੀਆਂ ਰੋਟੀਆਂ ਵੀ ਬਣਾਏਗਾ, ਕਿਰਾਏ ਦਾ ਕਮਰਾ ਵੀ ਦੇਵੇਂਗਾ ਤੇ ਪੂਰਾ ਟਾਈਮ ਕੰਮ ਵੀ ਕਰੇਗਾ, ਤੇ ਇੱਥੇ ਚਾਰ ਘੰਟੇ ਵੀ ਕਰ ਲਿਆ ਤਾਂ ਆਪਣੇ ਟੱਬਰ ਵਿੱਚ ਤਾਂ ਬੈਠਾ।
ਹਾਂ ਬਿਲਕੁਲ।
ਸੋ ਜਿਹੜੇ ਜਾਣਾ ਵੀ ਚਾਹੁੰਦੇ ਨੇ, ਉਹਨਾਂ ਨੂੰ ਹੁਣ ਵਿਚਾਰੇ ਜਾਣ ਕਿੱਥੇ, ਉਹਨਾਂ ਨੂੰ ਪਤਾ ਹੀ ਨਹੀਂ। ਉਹਨਾਂ ਨੂੰ ਤਾਂ ਇਹ ਹੈ ਵੀ ਹੁਣ ਏਜੰਟ ਕੋਲੇ ਜਾਣਾ ਪਵੇਗਾ।
ਹੂੰ
ਕਾਨੂੰਨ ਤਾਂ ਕਿਤੇ ਕੋਈ ਲਾਗੂ ਹੁੰਦਾ ਨਾ, ਇਹਨਾਂ ਤੇ ਰੋਕਣ ਦੀ ਬਜਾਏ ਲੋਕ ਆਪ ਇਨਸਾਫ ਲੈ ਰਹੇ ਨੇ।
ਹੂੰ
ਸਰਕਾਰਾਂ, ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਜਿਹੜੇ ਇਹ ਕੁਝ ਹੋ ਰਿਹਾ ਏ, ਦਸਤਾਰਾਂ ਦੀ ਬੇਅਦਬੀ ਤੇ ਆਹ ਲੁੱਟ ਖਸੁੱਟ ਲੋਕਾਂ ਦੀ ਹੋ ਰਹੀ ਹੈ, ਇਹਨਾਂ ਗੱਲ ਵੱਲ ਸੋਚਣਾ ਪਵੇਗਾ, ਨਹੀਂ ਤਾਂ ਇਹ ਹਾਲਾਤ ਜੋ ਵਿਗੜਦੇ ਜਾ ਰਹੇ ਨੇ ਸਾਡੇ ਸਾਹਮਣੇ ਹੀ ਹੈ, ਆਮ ਲੋਕਾਂ ਦਾ ਜਿਊਣਾ ਮੁਸ਼ਕਲ ਹੋ ਰਿਹਾ ਫਿਰ।
ਹੂੰ ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਰਵਿੰਦਰ ਸਿੰਘ ਜੀਤਪੁਰ ਵੱਲੋਂ ਦੱਸਿਆ ਗਿਆ ਕਿ ਜੋ ਦਸਤਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਦਸਤਾਰਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਇੱਕ ਪੋਰਾ ਵੀ ਬਰਦਾਸ਼ਤ ਜਿਹੜੀ ਸਿੱਖ ਕੌਮ ਨਹੀਂ ਕਰੇਗੀ, ਜਿਸ ਨੂੰ ਲੈ ਕੇ ਉਸ ਪੁਲਿਸ ਅਫਸਰ ਨੂੰ ਭਾਵੇਂ ਚੰਡੀਗੜ੍ਹ ਪੁਲਿਸ ਸਸਪੈਂਡ ਕਰ ਦਿੱਤਾ, ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਜਿਨ੍ਹਾਂ ਏਜੰਟਾਂ ਨੇ ਉਹਨਾਂ ਨੌਜਵਾਨਾਂ ਦੇ ਪੈਸੇ ਠੱਗੇ ਨੇ, ਉਹਨਾਂ ਦੇ ਉੱਤੇ ਕਾਰਵਾਈ ਪੁਲਿਸ ਨੇ ਕਿਉਂ ਨਹੀਂ ਕੀਤੀ, ਜਦ ਕਿ ਪੀੜਤ ਨੌਜਵਾਨਾਂ ਨੂੰ ਥਾਣੇ ਲੈ ਕੇ ਗਏ ਨੇ? ਤੇ ਵੱਡੇ ਸਵਾਲ ਹੁੰਦੇ ਨੇ। ਦੇਖਦੇ ਹਾਂ ਕਦੋਂ ਹੁਣ ਇਸ ਤਰੀਕੇ ਦੇ ਜਿਹੜੇ ਇਨਸਾਫ ਹੈ ਪੀੜਤ ਲੋਕਾਂ ਨੂੰ ਮਿਲਦੇ ਨੇ। ਤੁਹਾਨੂੰ ਵਾਲਾ ਸਮੇਂ ਦੱਸੇਗਾ। ਥੋੜੇ ਕਰ ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।